ਭਗਤ ਜਨ ਆਪ ਤਾਂ ਇਸ ਸੰਸਾਰ ਰੂਪ ਸਾਗਰ ਤੋਂ ਤਰਦੇ ਹੀ ਹਨ, ਜਿਸ ਵਿੱਚ ਅਨੇਕਾਂ ਪ੍ਰਕਾਰ ਦੇ ਮਗਰਮੱਛ, ਤੰਦੂਏ, ਭਾਵ ਮਾਇਆ ਦੇ ਚਮਤਕਾਰ ਹਨ, ਜੋ ਭਗਤਾਂ ਉੱਤੇ ਅਸਰ ਨਹੀਂ ਕਰਦੇ, ਪਰ ਆਪਣੇ ਸੇਵਕਾਂ ਤੇ ਖਾਨਦਾਨਾਂ ਨੂੰ ਵੀ ਤਾਰ ਦਿੰਦੇ ਹਨ। ਸੋ ਸਾਧ ਸੰਗਤ ਜੀ, ਇਸੇ ਲਈ ਦਾਸ ਭਗਤ ਜਨਾਂ ਦੀਆਂ ਕਥਾਵਾਂ ਆਪ ਜੀ ਨੂੰ ਸਰਵਣ ਕਰਵਾਉਂਦਾ ਹੈ, ਤਾਂ ਕਿ ਮਨ ਨੂੰ ਸ਼ਾਂਤੀ ਆਏ। ਅੱਜ ਸਾਰਾ ਜਗਤ ਮਾਇਆ, ਹਉਮੈ, ਵਾਸ਼ਨਾ, ਲਾਲਚ ਆਦਿਕ ਔਗਣਾਂ ਨਾਲ ਸੜ ਰਿਹਾ ਹੈ। ਅੱਜ ਪਰਮਾਣੂ ਸ਼ਕਤੀ ਨਾਲ ਜਗਤ ਨੂੰ ਇੱਕ ਵਾਰੀ ਫੇਰ ਨਸ਼ਟ ਕਰਨ ਦੇ ਯਤਨ ਹੋ ਰਹੇ ਹਨ। ਭਗਤੀ ਤੋਂ ਕੋਰੇ ਲੋਕ ਪੁੱਠਾ ਸੋਚਦੇ ਹਨ। ਉਹਨਾਂ ਦੀ ਸੋਚਣ ਸ਼ਕਤੀ ਨੂੰ ਬਦਲਣਾ ਚਾਹੀਦਾ ਹੈ। ਸਾਰੀ ਖਲਕਤ, ਸ੍ਰਿਸ਼ਟੀ, ਸ਼ਕਤੀਆਂ ਸਭ ਪਰਮਾਤਮਾ ਦੀਆਂ ਹਨ। ਪਰਮਾਤਮਾ ਹੀ ਸਭ ਦਾ ਕਰਤਾ ਧਰਤਾ ਹੈ। ਇਸ ਰਿਸ਼ੀਆਂ ਮੁਨੀਆਂ ਦੀ ਧਰਤੀ ਤੇ ਭਗਤੀ ਤੇ ਪ੍ਰੇਮ ਦੀ ਬਾਰਿਸ਼ ਹੋਣੀ ਚਾਹੀਦੀ ਹੈ। ਸੋ ਇਸ ਲਈ ਆਪਾਂ ਨੂੰ ਇਹਨਾਂ ਕਥਾਵਾਂ ਨੂੰ ਧਿਆਨ ਨਾਲ ਸੁਣਨਾ ਚਾਹੀਦਾ ਹੈ, ਵਿਚਾਰਨਾ ਚਾਹੀਦਾ ਹੈ ਅਤੇ ਉਸ ਤੇ ਅਮਲ ਕਰਨਾ ਚਾਹੀਦਾ ਹੈ। ਨਾਲ ਨਾਰਾਇਣ ਮੇਰਾ, ਜਮਦੂਤ ਨਾ ਆਵੈ ਨੇਰੈ, ਕੰਠ ਲਾਏ ਪ੍ਰਭ ਰਾਖੈ, ਸਤਿਗੁਰੂ ਕੀ ਸੱਚ ਸਾਖੈ। ਸੋ ਇਸੇ ਲੜੀ ਵਿੱਚ ਅੱਜ ਦਾਸ ਆਪ ਜੀ ਨੂੰ ਗਰੁੜ ਦੀ ਕਥਾ ਸਰਵਣ ਕਰਵਾ ਰਿਹਾ ਹੈ। ਆਓ ਬੜੇ ਪ੍ਰੇਮ ਨਾਲ ਇਹ ਕਥਾ ਸਰਵਣ ਕਰੀਏ। ਪੁਰਾਤਨ ਸਮੇਂ ਵਿੱਚ ਰਿਸ਼ੀ ਕਸ਼ਯਪ ਹੋਇਆ ਹੈ। ਉਹ ਗ੍ਰਸਤੀ ਸੀ ਤੇ ਉਸ ਦੀਆਂ ਦੋ ਇਸਤਰੀਆਂ ਸਨ, ਬਿਨਤਾ ਤੇ ਕਦਰੂ। ਕਦਰੂ ਦੇ ਪੇਟ ਵਿੱਚੋਂ ਸੱਪ ਪੈਦਾ ਹੁੰਦੇ ਸਨ। ਉਹਨਾਂ ਦੀ ਗਿਣਤੀ ਕੋਈ ਨਹੀਂ ਸੀ, ਪਰ ਬਿਨਤਾ ਦੇ ਕੋਈ ਪੁੱਤਰ ਪੈਦਾ ਨਹੀਂ ਸੀ ਹੁੰਦਾ। ਉਹ ਬਹੁਤ ਦੁਖੀ ਸੀ। ਇਸ ਲਈ ਉਸਨੇ ਆਪਣੇ ਪਤੀ ਅੱਗੇ ਦੁੱਖ ਪ੍ਰਗਟ ਕੀਤਾ। ਦੂਸਰੀ ਵੀ ਦੁਖੀ ਹੀ ਰਹਿੰਦੀ ਸੀ। ਕਸ਼ਯਪ ਨੇ ਆਖਿਆ, ਤੇਰੇ ਪੁੱਤਰ ਤਾਂ ਹੋ ਸਕਦਾ ਹੈ ਜੇ ਯੱਗ ਕੀਤਾ ਜਾਏ। ਬਿਨਤਾ ਨੇ ਕਿਹਾ, ਫਿਰ ਯੱਗ ਕਰੋ। ਯੱਗ ਦਾ ਪ੍ਰਬੰਧ ਕੀਤਾ ਗਿਆ। ਇੰਦਰ ਜਿਹੇ ਦੇਵਤੇ ਯੱਗ ਉੱਤੇ ਆਏ। ਉਸ ਯੱਗ ਦੇ ਸਾਲ ਪਿੱਛੋਂ ਬਿਨਤਾ ਦੇ ਗਰਭ ਤੋਂ ਦੋ ਪੁੱਤਰ ਪੈਦਾ ਹੋਏ, ਜੋ ਅੱਗ ਤੇ ਸੂਰਜ ਸਮਾਨ ਬਹੁਤ ਤੇਜ਼ ਵਾਲੇ ਸਨ। ਇੱਕ ਦਾ ਨਾਂ ਗਰੁੜ ਰੱਖਿਆ ਤੇ ਦੂਸਰੇ ਦਾ ਅਰੁਣ। ਜਦੋਂ ਜਵਾਨ ਹੋਏ ਤਾਂ ਗਰੁੜ ਨੂੰ ਵਿਸ਼ਨੂੰ ਜੀ ਨੇ ਆਪਣਾ ਘੋੜਾ ਬਣਾ ਲਿਆ। ਵਿਸ਼ਨੂੰ ਜੀ ਉਸ ਉੱਤੇ ਸਵਾਰੀ ਕਰਨ ਲੱਗੇ। ਗਰੁੜ ਸਾਰੇ ਪੰਛੀਆਂ ਨਾਲੋਂ ਬਹੁਤ ਤੇਜ਼ ਦੌੜਦਾ ਹੈ।
ਅਰੁਣ ਸੂਰਜ ਦਾ ਰਥਵਾਹੀ ਬਣ ਬੈਠਾ, ਕਿਉਂਕਿ ਉਹ ਮਹਾਬਲੀ ਸੀ। ਬਹੁਤ ਹੀ ਬਲੀ ਸੂਰਜ ਉਸ ਤੇ ਪ੍ਰਸੰਨ ਰਹਿੰਦਾ ਸੀ। ਅਰੁਣ ਤੇ ਗਰੁੜ ਤੋਂ ਪਿੱਛੋਂ ਬਿਨਤਾ ਦੇ ਚਾਰ ਪੁੱਤਰ ਹੋਏ, ਜਿਨ੍ਹਾਂ ਦੇ ਨਾਮ ਹਨ ਤਖਰਿਆ, ਅਰਿਸ਼ਟਨੇਮ, ਆਰੁਣ ਤੇ ਵਾਰੁਣ। ਇਹ 6 ਪੁੱਤਰ ਸਿਆਣੇ ਅਤੇ ਬਲੀ ਸਨ, ਪਰ ਸੱਪਾਂ ਕੋਲੋਂ ਇਹਨਾਂ ਨੂੰ ਖਤਰਾ ਰਹਿੰਦਾ ਸੀ। ਕਦਰੂ ਲੋਚਦੀ ਵੀ ਸੀ ਕਿ ਬਿਨਤਾ ਦੇ ਪੁੱਤਰ ਮਾਰ ਦਿੱਤੇ ਜਾਣ, ਪਰ ਉਸ ਨੂੰ ਕੋਈ ਬਹਾਨਾ ਅਤੇ ਸਮਾਂ ਹੱਥ ਨਹੀਂ ਸੀ ਆਉਂਦਾ। ਮਹਾਭਾਰਤ ਵਿੱਚ ਕਥਾ ਆਉਂਦੀ ਹੈ ਕਿ ਬਿਨਤਾ ਤੇ ਕਦਰੂ ਇੱਕ ਦਿਨ ਕਿਸੇ ਗੱਲੋਂ ਬਹਿਸ ਪਈਆਂ ਕਿ ਸੂਰਜ ਦਾ ਘੋੜਾ ਕਾਲਾ ਹੈ ਜਾਂ ਚਿੱਟਾ। ਕਦਰੂ ਕਹਿੰਦੀ ਸੀ ਕਾਲਾ ਤੇ ਬਿਨਤਾ ਕਹਿੰਦੀ ਸੀ ਚਿੱਟਾ। ਚਲਾਕੀ ਨਾਲ ਕਦਰੂ ਨੇ ਚਿੱਟੇ ਘੋੜੇ ਨੂੰ ਕਾਲਾ ਸਾਬਤ ਕਰਕੇ ਬਿਨਤਾ ਨੂੰ ਦਿਖਾ ਦਿੱਤਾ। ਸ਼ਰਤ ਅਨੁਸਾਰ ਬਿਨਤਾ ਪੁੱਤਰਾਂ ਸਮੇਤ ਸ਼ੌਂਕਣ ਦੀ ਗੁਲਾਮ ਹੋ ਕੇ ਚੱਲਣ ਲੱਗੀ। ਜਿਹੜਾ ਦੂਸਰੇ ਦੇ ਅਧੀਨ ਹੁੰਦਾ ਹੈ, ਉਹ ਸੁਪਨੇ ਵਿੱਚ ਵੀ ਸੁੱਖ ਨਹੀਂ ਪਾ ਸਕਦਾ। ਫਿਰ ਸ਼ੌਕਣ ਦੀ ਗੁਲਾਮੀ ਤਾਂ ਵੈਸੇ ਹੀ ਮਾੜੀ ਹੁੰਦੀ ਹੈ। ਬਿਨਤਾ ਬਹੁਤ ਦੁਖੀ ਹੋਈ। ਬਿਨਤਾ ਨੇ ਕਦਰੂ ਨੂੰ ਪੁੱਛਿਆ ਕਿ ਕਿਸੇ ਤਰ੍ਹਾਂ ਮੈਂ ਸੁਤੰਤਰ ਵੀ ਹੋ ਸਕਦੀ ਹਾਂ? ਉਸਨੇ ਉੱਤਰ ਦਿੱਤਾ, ਜੇ ਇੰਦਰਲੋਕ ਵਿੱਚੋਂ ਅੰਮ੍ਰਿਤ ਦਾ ਘੜਾ ਮੰਗਵਾ ਕੇ ਮੈਨੂੰ ਦੇ ਦਿਓ ਤਾਂ ਤੂੰ ਸੁਤੰਤਰ ਤੇ ਤੇਰੇ ਪੁੱਤਰ ਵੀ ਸੁਤੰਤਰ ਹੋ ਜਾਣਗੇ, ਕਿਉਂਕਿ ਮੈਂ ਅੰਮ੍ਰਿਤ ਆਪਣੇ ਪੁੱਤਰਾਂ ਸੱਪਾਂ ਨੂੰ ਪਿਲਾ ਦਿਆਂਗੀ, ਉਹ ਅਮਰ ਹੋ ਜਾਣਗੇ, ਉਹਨਾਂ ਨੂੰ ਕੋਈ ਵੀ ਮਾਰ ਨਹੀਂ ਸਕੇਗਾ। ਸ਼ੌਂਕਣ ਦੀ ਇਸ ਮੰਗ ਨੂੰ ਬਿਨਤਾ ਨੇ ਆਪਣੇ ਪੁੱਤਰ ਗਰੁੜ ਅੱਗੇ ਪ੍ਰਗਟ ਕੀਤਾ। ਗਰੁੜ ਬਲੀ ਬੋਲੇ, ਹੇ ਮਾਤਾ, ਤੇਰੇ ਸੁੱਖਾਂ ਬਦਲੇ ਮੈਂ ਜਾਨ ਕੁਰਬਾਨ ਕਰਨ ਨੂੰ ਤਿਆਰ ਹਾਂ। ਅੱਜ ਹੀ ਇੰਦਰਲੋਕ ਪੁੱਜਦਾ ਹਾਂ ਤੇ ਅੰਮ੍ਰਿਤ ਦਾ ਘੜਾ ਲੈ ਕੇ ਆਉਂਦਾ ਹਾਂ। ਇਹ ਕਿਹੜੀ ਔਖੀ ਗੱਲ ਹੈ? ਇਉਂ ਆਪਣੀ ਮਾਤਾ ਨੂੰ ਤਸੱਲੀ ਦੇ ਕੇ ਗਰੁੜ ਇੰਦਰਲੋਕ ਨੂੰ ਚਲਾ ਗਿਆ। ਅੰਮ੍ਰਿਤ ਦੇ ਘੜੇ ਨੂੰ ਦੇਵਤੇ ਭਲਾ ਕਿਵੇਂ ਚੁੱਕਣ ਦਿੰਦੇ ਸਨ? ਗਰੁੜ ਤੇ ਇੰਦਰ ਦੀ ਲੜਾਈ ਹੋ ਪਈ। ਕਈ ਦਿਨ ਮਹਾ ਭਿਆਨਕ ਯੁੱਧ ਲੜਦੇ ਰਹੇ। ਅੰਤ ਇੰਦਰ ਹਾਰ ਗਿਆ ਤੇ ਗਰੁੜ ਜਿੱਤ ਗਿਆ। ਗਰੁੜ ਦੀ ਬਹਾਦਰੀ ਦੇਖ ਕੇ ਇੰਦਰ ਗਰੁੜ ਤੇ ਖੁਸ਼ ਹੋ ਗਿਆ। ਖੁਸ਼ੀ ਵਿੱਚ ਆਖਣ ਲੱਗਾ, ਜੇ ਕੋਈ ਵਰ ਮੰਗਣਾ ਹੈ ਤਾਂ ਮੰਗ ਲੈ। ਉਸ ਵੇਲੇ ਗਰੁੜ ਨੇ ਇਹ ਵਰ ਮੰਗਿਆ ਕਿ ਇੱਕ ਮੈਂ ਪ੍ਰਭੂ ਵਿਸ਼ਨੂੰ ਜੀ ਦੀ ਸੇਵਾ ਕਰਦਾ ਰਹਾਂ ਤੇ ਦੂਸਰਾ ਸੱਪ ਮੇਰੀ ਖੁਰਾਕ ਹੋ ਜਾਣ। ਗਰੁੜ ਦੀਆਂ ਇਹ ਮੰਗਾਂ ਸੁਣ ਕੇ ਇੰਦਰ ਨੇ ਇਹੋ ਹੀ ਵਰ ਉਸ ਨੂੰ ਦੇ ਦਿੱਤੇ। ਵਰ ਦੇਣ ਪਿੱਛੋਂ ਪੁੱਛਿਆ, ਇੱਕ ਪਾਸੇ ਤੂੰ ਸੱਪਾਂ ਨੂੰ ਅੰਮ੍ਰਿਤ ਦੇ ਕੇ ਅਮਰ ਕਰ ਰਿਹਾ ਹੈ, ਦੂਸਰੇ ਪਾਸੇ ਕਹਿੰਦਾ ਹੈ ਕਿ ਉਹ ਮੇਰੀ ਖੁਰਾਕ ਹੋ ਜਾਣ, ਇਹ ਕੀ ਮਾਮਲਾ ਹੈ? ਗਰੁੜ ਬੋਲਿਆ, ਮੈਂ ਅੰਮ੍ਰਿਤ ਦੇ ਕੇ ਮਾਤਾ ਦੇ ਬਚਨ ਨੂੰ ਪਾਲਣਾ ਹੈ ਤੇ ਉਹਨਾਂ ਦੀ ਸ਼ੌਕਣ ਕੋਲੋਂ ਸੁਤੰਤਰ ਕਰਵਾਉਣਾ ਹੈ।
ਜਦੋਂ ਮੇਰਾ ਧਰਮ ਪੂਰਾ ਹੋ ਜਾਏਗਾ, ਬੇਸ਼ੱਕ ਆਪ ਨੇ ਘੜਾ ਚੁਕਵਾ ਲਿਆਉਣਾ, ਮੈਂ ਇਸ ਨੂੰ ਕੀ ਕਰਨਾ ਹੈ? ਸੋ ਆਪ ਜੀ ਹੁਣ ਇਸ ਤਰ੍ਹਾਂ ਕਰੋ, ਆਦਮੀ ਮੇਰੇ ਨਾਲ ਭੇਜੋ। ਜਦੋਂ ਮੇਰੀ ਮਾਤਾ ਇਹ ਅੰਮ੍ਰਿਤ ਦਾ ਘੜਾ ਮੇਰੀ ਮਤਰੇਈ ਮਾਂ ਕਦਰੂ ਦੇ ਹਵਾਲੇ ਕਰੇ, ਤਾਂ ਉਸ ਵੇਲੇ ਉਹ ਜਿੱਥੇ ਰੱਖੇ ਉੱਥੋਂ ਤੁਸੀਂ ਚੱਕ ਕੇ ਭੱਜ ਜਾਣਾ। ਗਰੁੜ ਦੀ ਇਸ ਵਿਉਂਤ ਨੂੰ ਇੰਦਰ ਜੀ ਮੰਨ ਗਏ। ਉਹਨਾਂ ਨੇ ਉਸ ਵੇਲੇ ਚਾਰ ਦੂਤ ਗਰੁੜ ਦੇ ਪਿੱਛੇ ਮਾਤਲੋਕ ਨੂੰ ਭੇਜ ਦਿੱਤੇ। ਗਰੁੜ ਅੰਮ੍ਰਿਤ ਦਾ ਘੜਾ ਲੈ ਕੇ ਘਰ ਪੁੱਜ ਗਿਆ। ਆਪਣੀ ਮਾਂ ਦੇ ਹਵਾਲੇ ਕਰਕੇ ਉਸਨੇ ਆਪਣੀ ਮਾਂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਬਿਨਤਾ ਨੇ ਉਹ ਘੜਾ ਜਾ ਕੇ ਕਦਰੂ ਦੇ ਹਵਾਲੇ ਕਰ ਦਿੱਤਾ ਤੇ ਕਦਰੂ ਨੇ ਘੜਾ ਇੱਕ ਥਾਂ ਰੱਖ ਕੇ ਬਿਨਤਾ ਨੂੰ ਸੁਤੰਤਰਤਾ ਬਖਸ਼ ਦਿੱਤੀ। ਉਧਰੋਂ ਸੱਪਾਂ ਦੇ ਘੜੇ ਦੇ ਕੋਲ ਪੁੱਜਣ ਤੋਂ ਪਹਿਲਾਂ ਪਹਿਲਾਂ ਹੀ ਘੜਾ ਇੰਦਰ ਦੇ ਦੂਤ ਚੁੱਕ ਕੇ ਤੀਰ ਹੋ ਗਏ। ਕਦਰੂ ਦੇ ਕਹਿਣ ਤੇ ਸੱਪ ਅੰਮ੍ਰਿਤ ਪੀਣ ਗਏ, ਪਰ ਉਹਨਾਂ ਨੂੰ ਘੜਾ ਤਾਂ ਨਾ ਲੱਭਾ, ਪਰ ਜਿਸ ਥਾਂ ਘੜਾ ਰੱਖਿਆ ਹੋਇਆ ਸੀ ਉਸ ਥਾਂ ਨੂੰ ਆਪਣੀਆਂ ਜੀਭਾਂ ਨਾਲ ਚੱਟਣ ਲੱਗ ਪਏ। ਉਹਨਾਂ ਦੀਆਂ ਜੀਭਾਂ ਪਾਟ ਗਈਆਂ। ਉਸ ਦਿਨ ਤੋਂ ਸੱਪਾਂ ਦੀ ਨਸਲੀ ਤੌਰ ਤੇ ਜੀਭ ਪਾਟਣੀ ਸ਼ੁਰੂ ਹੋ ਗਈ। ਰਮਾਇਣ ਵਿੱਚ ਲਿਖਿਆ ਹੈ ਕਿ ਜਦੋਂ ਸ਼੍ਰੀ ਰਾਮਚੰਦਰ ਜੀ ਮੇਘਨਾਦ ਨਾਲ ਯੁੱਧ ਕਰ ਰਹੇ ਸਨ, ਤਾਂ ਮੇਘਨਾਦ ਨੇ ਦੈਵੀ ਸ਼ਕਤੀ ਦੇ ਬਲ ਨਾਲ ਸ਼੍ਰੀ ਰਾਮਚੰਦਰ ਜੀ ਨੂੰ ਸੈਨਾ ਸਮੇਤ ਨਾਗਾਂ ਦੀ ਫਾਹੀ ਨਾਲ ਧਰਤੀ ਉੱਤੇ ਸੁੱਟ ਲਿਆ। ਉਸ ਵੇਲੇ ਨਾਰਦ ਜੀ ਤੇ ਵਿਸ਼ਨੂੰ ਜੀ ਨੇ ਗਰੁੜ ਨੂੰ ਭੇਜਿਆ। ਇਸ ਨੇ ਜਾ ਕੇ ਸਾਰੇ ਨਾਗ ਖਾ ਲਏ ਤੇ ਸ਼੍ਰੀ ਰਾਮਚੰਦਰ ਜੀ ਨੂੰ ਸੈਨਾ ਸਮੇਤ ਮਰਨ ਤੋਂ ਬਚਾ ਲਿਆ। ਹਿੰਦੂ ਵੀਰ ਗਰੁੜ ਨੂੰ ਭਗਵਾਨ ਰੂਪ ਵੀ ਮੰਨਦੇ ਹਨ। ਇਹ ਪੰਛੀਆਂ ਦਾ ਰਾਜਾ ਤੇ ਵਿਸ਼ਨੂੰ ਦਾ ਸੇਵਾਦਾਰ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਗਰੁੜ ਸ਼ਬਦ ਕਈ ਥਾਵਾਂ ਤੇ ਆਉਂਦਾ ਹੈ। ਗਰੁੜ ਮੁਖ ਨਹੀਂ ਸਰਪ ਤਰਾਸ, ਸੂਆ ਪਿੰਜਰ ਨਹੀਂ ਖਾਏ ਬਿਲਾਸ। ਪ੍ਰਭੂ ਦਾ ਨਾਮ ਇਉਂ ਸਹਾਈ ਹੁੰਦਾ ਹੈ ਜਿਵੇਂ ਜਿਸ ਦੇ ਮੂੰਹ ਵਿੱਚ ਗਰੁੜ ਮੰਤਰ ਹੋਵੇ, ਉਸ ਨੂੰ ਸੱਪ ਦਾ ਡਰ ਨਹੀਂ ਹੁੰਦਾ। ਜਿਵੇਂ ਪਿੰਜਰੇ ਵਿੱਚ ਬੈਠੇ ਤੋਤੇ ਨੂੰ ਬਿੱਲਾ ਖਾ ਨਹੀਂ ਸਕਦਾ। ਪਾਖੰਤਣ ਬਾਜ ਬਜਾਇਲਾ, ਗਰੁੜ ਚੜੇ ਗੋਬਿੰਦ ਆਇਲਾ। ਬਾਦਸ਼ਾਹ ਨੇ ਮਰੀ ਗਾਂ ਜਵਾਉਣ ਵਾਸਤੇ ਨਾਮਦੇਵ ਜੀ ਨੂੰ ਇੱਕ ਪਹਿਰ ਦੀ ਮੋਹਲਤ ਦਿੱਤੀ ਸੀ। ਜਦੋਂ ਘੜਿਆਲ ਤੇ 7 ਘੜੀਆਂ ਗੁਜ਼ਰੀਆਂ ਤਾਂ ਭਗਤ ਨਾਮਦੇਵ ਜੀ ਨੇ ਸੋਚਿਆ ਕਿ ਅਜੇ ਤੱਕ ਵੀ ਤਰਲੋਕੀ ਦਾ ਮਾਲਕ ਪ੍ਰਭੂ ਨਹੀਂ ਆਇਆ। ਬਸ ਉਸੇ ਵੇਲੇ ਖੰਭਾਂ ਦੇ ਫੜਕਣ ਦਾ ਖੜਾਕ ਹੋਇਆ ਤੇ ਵਿਸ਼ਨੂੰ ਭਗਵਾਨ ਗਰੁੜ ਤੇ ਚੜ੍ਹ ਕੇ ਆ ਗਏ। ਆਪਣੇ ਭਗਤ ਪਰ ਕੀ ਪ੍ਰਿਤਪਾਲ, ਗਰੁੜ ਚੜੇ ਆਏ ਗੋਪਾਲ। ਪਰਮਾਤਮਾ ਆਪਣੇ ਭਗਤ ਦੀ ਰੱਖਿਆ ਕਰਨ ਲਈ ਗਰੁੜ ਤੇ ਚੜ੍ਹ।